Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਇਕੀਗਾਈ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਲੰਮੀ ਉਮਰ ਵਾਲੇ ਧੁਰੰਧਰ, ਸੰਸਾਰ ਦੇ ਸਭ ਤੋਂ ਲੰਮੇਰੀ ਉਮਰ ਵਾਲੇ ਲੋਕਾਂ ਦਾ ਮਹੱਤਵਪੂਰਨ ਰਾਹ ਦਸੇਰਾ। ਜਦੋਂ ਅਸੀਂ ਇਸ ਕਿਤਾਬ ਦੀ ਸ਼ੁਰੂਆਤ ਕੀਤੀ ਸੀ ਤਾਂ ਸਾਡਾ ਮਕਸਦ ਸਿਰਫ ਇੰਨਾ ਜਾਣਨਾ ਹੀ ਨਹੀਂ ਸੀ ਕਿ ਆਨੰਦ ਭਰਪੂਰ ਅਤੇ ਲੰਮੇਰੀ ਉਮਰ ਵਾਲਾ ਜੀਵਨ ਜੀਣ ਲਈ ਕਿਹੜੇ ਤੱਤ ਜ਼ਰੂਰੀ ਹਨ, ਸਗੋਂ ਜਿਹੜੇ ਲੋਕਾਂ ਦੀ ਉਮਰ ਲੰਮੀ ਹੈ ਉਹ ਇਸ ਬਾਰੇ ਕੀ ਕਹਿੰਦੇ ਹਨ, ਇਹ ਜਾਣਨਾ ਵੀ ਸਾਡੇ ਲਈ ਓਨਾ ਹੀ ਜ਼ਰੂਰੀ ਸੀ। ਓਕੀਨਾਵਾ ਵਿੱਚ ਅਸੀਂ ਜਿਹੜੀ ਗੱਲਬਾਤ ਕੀਤੀ ਉਹ ਬਿਲਕੁਲ ਗੈਰ ਮਾਮੂਲੀ ਸੀ। ਇਸ ਦੇ ਨਾਲ ਹੀ ਅਸੀਂ ਸੰਸਾਰ ਭਰ ਵਿੱਚ ਲੰਮੀ ਉਮਰ ਦੇ ਲੋਕਾਂ ਦੇ ਜੀਵਨ ਦੇ ਤੱਤ ਵਿਚਾਰ ਵੀ ਸਮਝਣ ਜਾ ਰਹੇ ਹਾਂ। ਅਸੀਂ ਅਜਿਹੇ ਲੋਕਾਂ ਬਾਰੇ ਗੱਲ ਕਰਾਂਗੇ ਜਿਹੜੇ 110 ਸਾਲਾਂ ਤੋਂ ਵੱਧ ਜਿੰਦਾ ਰਹੇ। ਸੁਪਰਸੈਨੀਟੇਰੀਅਨ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ 1970 ਵਿੱਚ ਦਾ ਗਿਨੀਜ਼ ਬੁੱਕ ਆਫ ਰਿਕਾਰਡਸ ਦੇ ਸੰਪਾਦਕ ਨੋਰਿਸ ਮੈਕਵਰਟਰ ਨੇ ਕੀਤੀ ਸੀ। ਸੰਨ 1990 ਵਿੱਚ ਵਿਲੀਅਮ ਸਟਰਾਊਸ ਅਤੇ ਨੀਲ ਹਾਵ ਨੇ ਸੁਪਰਸੈਨੀਟੇਰੀਅਨ ਸ਼ਬਦ ਦਾ ਵਧੇਰੇ ਪ੍ਰਚਾਰ ਕੀਤਾ। ਅੱਜ ਦੀ ਤਰੀਕ ਵਿੱਚ ਪੂਰੇ ਸੰਸਾਰ 'ਚੋਂ 350 ਤੋਂ ਲੈ ਕੇ 400 ਲੋਕ ਅਜਿਹੇ ਹਨ ਜਿਨ੍ਹਾਂ ਦੀ ਉਮਰ 110 ਸਾਲਾਂ ਤੋਂ ਵੱਧ ਹੈ। ਹਾਲਾਂਕਿ ਉਹਨਾਂ ਵਿੱਚੋਂ ਲਗਭਗ 75 ਲੋਕਾਂ ਦੀ ਉਮਰ ਦੇ ਸਬੂਤ ਮੌਜੂਦ ਹਨ। ਇਹ ਲੋਕ ਭਾਵੇਂ ਸੁਪਰ ਹੀਰੋ ਨਾ ਹੋਣ, ਪਰ ਇਹ ਪੱਕਾ ਹੈ ਕਿ ਇਹਨਾਂ ਲੋਕਾਂ ਨੇ ਹੋਰ ਲੋਕਾਂ ਤੋਂ ਵੱਧ ਸਮਾਂ ਧਰਤੀ ਤੇ ਬਿਤਾਇਆ ਹੈ। ਅੱਜ ਜਿਵੇਂ ਸੰਸਾਰ ਵਿੱਚ ਲੋਕਾਂ ਦੀ ਔਸਤ ਉਮਰ ਵੱਧ ਰਹੀ ਹੈ, ਉਸ ਨਾਲ ਯਕੀਨਨ ਹੀ ਸੁਪਰ ਸੈਨੀਟੇਰੀਅਨ ਦੀ ਗਿਣਤੀ ਵਧਣ ਦੀ ਸੰਭਾਵਨਾ ਹੈ। ਇੱਕ ਤੰਦਰੁਸਤ ਅਤੇ ਅਰਥਪੂਰਨ ਜ਼ਿੰਦਗੀ ਨਾਲ ਅਸੀਂ ਉਹਨਾਂ ਦੀ ਕਤਾਰ ਵਿੱਚ ਸ਼ਾਮਲ ਹੋ ਸਕਦੇ ਹਾਂ। ਆਓ ਹੁਣ ਇਹ ਸਮਝਦੇ ਹਾਂ ਕਿ ਲੰਮੇਰੀ ਉਮਰ ਵਾਲੇ ਲੋਕ ਆਪਣੀ ਜ਼ਿੰਦਗੀ ਪ੍ਰਤੀ ਕੀ ਕਹਿੰਦੇ ਹਨ। ਮਿਸਾਓ ਓਕਾਵਾ: ਭੋਜਨ ਛਕੋ, ਨੀਂਦ ਲਵੋ ਅਤੇ ਲੰਮੀ ਉਮਰ ਜੀਵੋ। ਤੁਹਾਨੂੰ ਆਰਾਮ ਕਰਨ ਦੀ ਕਲਾ ਸਿੱਖਣੀ ਪਵੇਗੀ। ਜੇਰੈਨਟੋਲੋਜੀ ਰਿਸਰਚ ਗਰੁੱਪ ਦੀ ਟੈਸਟਿੰਗ ਦੇ ਹਿਸਾਬ ਨਾਲ ਅਪ੍ਰੈਲ 2015 ਤੱਕ ਮਿਸਾਓ ਓਕਾਵਾ ਦੁਨੀਆ ਦੀ ਸਭ ਤੋਂ ਵੱਧ ਉਮਰ ਦੀ ਮਹਿਲਾ ਵਜੋਂ ਜਾਣੀ ਜਾਂਦੀ ਸੀ। ਜਦੋਂ ਹਸਪਤਾਲ ਵਿੱਚ ਉਸ ਦੀ ਮੌਤ ਹੋਈ, ਉਦੋਂ ਉਸ ਦੀ ਉਮਰ 117 ਸਾਲ ਅਤੇ 27 ਦਿਨ ਸੀ। ਸੰਨ 1898 ਵਿੱਚ ਇੱਕ ਕੱਪੜਾ ਵਪਾਰੀ ਦੇ ਘਰ ਮਿਸਾਓ ਦਾ ਜਨਮ ਹੋਇਆ। ਉਦੋਂ ਸਪੇਨ, ਕਿਊਬਾ ਅਤੇ ਫਿਲੀਪੀਨਜ਼ 'ਚੋਂ ਆਪਣੇ ਟਿਕਾਣੇ ਗਵਾ ਚੁੱਕੇ ਸੀ ਅਤੇ ਅਮਰੀਕਾ ਨੇ ਹਵਾਈ ਖੇਤਰ ਤੇ ਕਬਜ਼ਾ ਕਰ ਲਿਆ ਸੀ ਅਤੇ ਪੈਪਸੀ ਕੋਲਾ ਨੂੰ ਲਾਂਚ ਕੀਤਾ ਗਿਆ ਸੀ। ਤਿੰਨ ਵੱਖ-ਵੱਖ ਸਦੀਆਂ 'ਚੋਂ ਜੀਣ ਵਾਲੀ ਇਸ ਔਰਤ ਨੇ ਆਪਣੇ ਜੀਵਨ ਵਿੱਚ ਕਈ ਕੁਝ ਵਾਪਰਦਾ ਵੇਖਿਆ। 110 ਸਾਲ ਦੀ ਉਮਰ ਤੱਕ ਉਹ ਇਕੱਲੀ ਰਹਿੰਦੀ ਸੀ ਅਤੇ ਕਿਸੇ ਦੀ ਮਦਦ ਬਗੈਰ ਸਾਰੇ ਕੰਮ ਆਪ ਹੀ ਕਰਦੀ ਸੀ। ਜਦੋਂ ਲੋਕਾਂ ਨੇ ਉਸ ਦੇ ਰੋਜ਼ ਦੇ ਕੰਮਾਂ ਬਾਬਤ ਪੁੱਛਿਆ ਤਾਂ ਉਸ ਨੇ ਦੱਸਿਆ, ਸੁਸ਼ੀ ਖਾਣਾ ਅਤੇ ਸੌਣਾ। ਉਸ ਦੇ ਜਵਾਬ ਵਿੱਚ ਅਸੀਂ ਇੱਕ ਹੋਰ ਗੱਲ ਜੋੜ ਸਕਦੇ ਹਾਂ, ਜੀਣ ਲਈ ਉਸ ਦੀ ਇੱਛਾ ਸ਼ਕਤੀ। ਜਦੋਂ ਉਸ ਕੋਲ ਉਸ ਦੀ ਲੰਮੀ ਉਮਰ ਦਾ ਰਹੱਸ ਪੁੱਛਿਆ ਗਿਆ ਤਾਂ ਉਸ ਨੇ ਹੱਸਦਿਆਂ ਹੋਇਆਂ ਜਵਾਬ ਦਿੱਤਾ, ਮੈਂ ਵੀ ਉਹੀ ਲੱਭ ਰਹੀ ਹਾਂ। ਜਾਪਾਨ ਲੰਮੀ ਉਮਰ ਵਾਲੇ ਲੋਕਾਂ ਦੀ ਧਰਤੀ ਹੈ, ਜਿਸ ਬਾਬਤ ਸਬੂਤ ਮਿਲਦੇ ਹਨ। 112 ਵਰ੍ਹੇ ਅਤੇ 150 ਦਿਨ ਜੀਣ ਵਾਲੇ ਸਾਕਾਰੀ ਮਮੋਈ ਦੀ ਜਦੋਂ ਮੌਤ ਹੋਈ ਤਾਂ ਉਦੋਂ ਉਹ ਸੰਸਾਰ ਦਾ ਸਭ ਤੋਂ ਬਜ਼ੁਰਗ ਮਰਦ ਸੀ, ਪਰ ਉਸ ਵੇਲੇ ਵੀ ਉਸ ਤੋਂ ਵੱਧ ਉਮਰ ਵਾਲੀਆਂ 57 ਔਰਤਾਂ ਜਿਉਂਦੀਆਂ ਸਨ। ਮਾਰੀਆ ਕੇਪੋਵਿਲਾ, ਉਮਰ 116 ਸਾਲ, ਕਦੇ ਵੀ ਮਾਸ ਦਾ ਸੇਵਨ ਨਹੀਂ ਕੀਤਾ। ਸੰਨ 1899 ਵਿੱਚ ਇਕਵਾਡੋਰ ਦੇ ਜਨਮੀ ਮਾਰੀਆ ਕੇਪੋਵਿਲਾ ਦਾ ਨਾਮ ਗਿਨੀਜ਼ ਬੁੱਕ ਵਿੱਚ ਦੁਨੀਆ ਦੀ ਸਭ ਤੋਂ ਵਡੇਰੀ ਉਮਰ ਵਾਲੀ ਔਰਤ ਵਜੋਂ ਦਰਜ ਹੈ। 2006 ਵਿੱਚ ਉਹ ਨਮੂਨੀਆ ਨਾਲ ਪੀੜਤ ਹੋਣ ਤੋਂ ਬਾਅਦ ਮਰ ਗਈ ਸੀ। ਉਸ ਦੇ 3 ਬੱਚੇ, 12 ਪੋਤੇ ਦੋਹਤੇ ਅਤੇ 20 ਪੜਪੋਤੇ ਸਨ। ਉਸ ਨੇ 107 ਸਾਲ ਦੀ ਉਮਰ ਵਿੱਚ ਦਿੱਤੀ ਆਖਰੀ ਇੰਟਰਵਿਊ ਵਿੱਚ ਕਿਹਾ, ਮੈਂ ਖੁਸ਼ ਹਾਂ ਅਤੇ ਐਨੀ ਲੰਮੀ ਉਮਰ ਦੇਣ ਲਈ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹਾਂ। ਮੈਨੂੰ ਕਦੇ ਨਹੀਂ ਲੱਗਿਆ ਸੀ ਕਿ ਮੈਂ ਐਨੇ ਸਾਲ ਜੀਵਾਂਗੀ। ਮੇਰਾ ਪਤੀ ਐਂਟੋਨੀਓ ਕੇਪੋਵਿਲਾ ਜਹਾਜ਼ ਦਾ ਕਪਤਾਨ ਸੀ ਅਤੇ ਉਸ ਦੀ ਮੌਤ 84 ਸਾਲ ਦੀ ਉਮਰ ਵਿੱਚ ਹੋਈ। ਉਦੋਂ ਮੇਰੇ ਕੋਲ 2 ਬੇਟੀਆਂ ਅਤੇ ਇੱਕ ਬੇਟਾ ਸਨ। ਫਿਰ ਇਹਨਾਂ ਦੀ ਦੁਨੀਆ ਫੈਲਦੀ ਗਈ ਅਤੇ ਅੱਜ ਮੇਰੇ ਪੋਤੇ ਅਤੇ ਪੜਪੋਤੇ ਵੀ ਹਨ। ਦੇਖਿਆ ਜਾਵੇ ਤਾਂ ਪੁਰਾਣੇ ਜ਼ਮਾਨੇ ਵਿੱਚ ਹਾਲਾਤ ਕਾਫੀ ਚੰਗੇ ਸਨ। ਲੋਕ ਪਿਆਰ ਨਾਲ ਰਹਿੰਦੇ ਸਨ। ਅਸੀਂ ਨੱਚਦੇ ਗਾਉਂਦੇ ਸਾਂ, ਪਰ ਉਸ ਵਿੱਚ ਵੀ ਇੱਕ ਬੰਦੇਜ ਹੁੰਦਾ ਸੀ। ਮੈਨੂੰ ਮਾਰੀਆ ਲੂਇਸ ਅਲਾਰਕੋਨ ਦਾ ਗਾਣਾ ਬੜਾ ਪਸੰਦ ਸੀ। ਉਸ ਦੇ ਬੋਲ ਅੱਜ ਵੀ ਮੈਨੂੰ ਯਾਦ ਹਨ। ਅੱਜ ਵੀ ਮੈਨੂੰ ਕਈ ਅਰਦਾਸਾਂ ਚੇਤੇ ਹਨ ਜੋ ਮੈਂ ਕਰਦੀ ਰਹਿੰਦੀ ਹਾਂ। ਮੌਕਾ ਮਿਲੇ ਤਾਂ ਅੱਜ ਵੀ ਮੈਂ ਗਾਉਂਦੀ ਨੱਚਦੀ ਹਾਂ। ਸਕੂਲ ਦੇ ਸਮੇਂ ਮੈਂ ਜੋ ਚੀਜ਼ਾਂ ਹੱਥ ਨਾਲ ਬਣਾਉਂਦੀ ਸਾਂ, ਉਹੀ ਅੱਜ ਵੀ ਬਣਾ ਲੈਂਦੀ ਹਾਂ। ਬੀਤੇ ਦੀਆਂ ਇਹਨਾਂ ਯਾਦਾਂ ਬਾਰੇ ਗੱਲ ਕਰਦਿਆਂ ਉਹ ਅਚਾਨਕ ਨੱਚਣ ਲੱਗੀ। ਉਸ ਦਾ ਚਾਅ ਵੇਖ ਕੇ ਇਵੇਂ ਲੱਗਾ ਜਿਵੇਂ ਉਹ ਕਈ ਸਾਲ ਜਵਾਨ ਹੋ ਗਈ ਹੋਵੇ। ਜਦੋਂ ਉਸ ਕੋਲੋਂ ਲੰਮੀ ਉਮਰ ਦਾ ਭੇਤ ਪੁੱਛਿਆ ਗਿਆ ਤਾਂ ਉਸ ਨੇ ਕਿਹਾ, ਕਾਹਦਾ ਭੇਤ? ਕੋਈ ਭੇਤ ਨਹੀਂ, ਪਰ ਇੱਕ ਗੱਲ ਮੈਂ ਪੂਰੇ ਯਕੀਨ ਨਾਲ ਕਹਿ ਸਕਦੀ ਹਾਂ ਕਿ ਮੈਂ ਆਪਣੇ ਪੂਰੇ ਜੀਵਨ ਵਿੱਚ ਇੱਕ ਵਾਰ ਵੀ ਮਾਸ ਨਹੀਂ ਖਾਧਾ। ਮੈਨੂੰ ਲੱਗਦਾ ਹੈ ਕਿ ਇਹੀ ਮੇਰੀ ਲੰਮੀ ਉਮਰ ਜੀਣ ਦਾ ਭੇਤ ਹੈ। ਜੇਨ ਕੇਲਮੇ, ਉਮਰ 122 ਸਾਲ, ਸਭ ਠੀਕ ਚੱਲ ਰਿਹਾ ਹੈ। ਸੰਨ 1875 ਵਿੱਚ ਫਰਾਂਸ ਦੇ ਐਲੇ 'ਚੋਂ ਜੰਮੀ ਜੇਨ ਕੇਲਮੇ 4 ਅਗਸਤ 1997 ਨੂੰ ਸੰਸਾਰ ਦੀ ਸਭ ਤੋਂ ਬਜ਼ੁਰਗ ਔਰਤ ਵਜੋਂ ਪਛਾਣੀ ਗਈ ਸੀ। ਉਸ ਵੇਲੇ ਉਸ ਦੀ ਉਮਰ 122 ਵਰ੍ਹਿਆਂ ਦੀ ਸੀ। ਇੱਕ ਵਾਰੀ ਮਜ਼ਾਕ 'ਚੋਂ ਉਹਨਾਂ ਦੱਸਿਆ ਸੀ ਕਿ ਮੈਂ ਮੈਥਿਊਸਲਾ ਨਾਲ ਮੁਕਾਬਲਾ ਕੀਤਾ ਹੈ। ਜੇਨ ਨੇ ਆਪਣੇ ਜੀਵਨ ਵਿੱਚ ਕਈ ਰਿਕਾਰਡ ਤੋੜੇ। ਜੀਵਨ ਦੇ ਆਖਰੀ ਪਲ ਤੱਕ ਉਹ ਤੰਦਰੁਸਤ ਅਤੇ ਖੁਸ਼ ਰਹੀ। 100 ਵਰ੍ਹਿਆਂ ਦੀ ਉਮਰ ਤੱਕ ਉਹ ਸਾਈਕਲ ਚਲਾਉਂਦੀ ਸੀ। 110 ਵਰ੍ਹਿਆਂ ਤੱਕ ਉਹ ਇਕੱਲਿਆਂ ਰਹਿ ਗਈ ਸੀ। ਅਪਾਰਟਮੈਂਟ 'ਚੋਂ ਥੋੜ੍ਹੀ ਜਿਹੀ ਅੱਗ ਲੱਗਣ ਕਰਕੇ ਸੁਰੱਖਿਆ ਮੁਤਾਬਕ ਉਸ ਨੂੰ ਨਰਸਿੰਗ ਹੋਮ ਜਾਣਾ ਪਿਆ। ਉਹਨਾਂ ਨੇ 120 ਵਰ੍ਹਿਆਂ ਦੀ ਉਮਰ 'ਚੋਂ ਸਿਗਰਟ ਪੀਣੀ ਬੰਦ ਕਰ ਦਿੱਤੀ ਸੀ। ਉਦੋਂ ਮੋਤੀਆਬਿੰਦ ਦੀ ਤਕਲੀਫ ਹੋਣ ਕਰਕੇ ਉਹਨਾਂ ਨੂੰ ਦਿਸਣੋਂ ਹਟ ਗਿਆ ਸੀ, ਜਿਸ ਨਾਲ ਸਿਗਰਟ ਬੁੱਲ੍ਹਾਂ ਤੱਕ ਲਿਜਾਣੀ ਵੀ ਔਖੀ ਹੋ ਗਈ ਸੀ।
ਸ਼ਾਇਦ ਉਹਨਾਂ ਦੀ ਵੱਡੀ ਉਮਰ ਦਾ ਇੱਕ ਰਾਜ਼ ਮਜ਼ਾਕ ਕਰਨ ਦੀ ਆਦਤ ਰਿਹਾ ਹੋਵੇ। 120 ਵਰ੍ਹਿਆਂ ਦੀ ਉਮਰ 'ਚ ਉਹਨਾਂ ਨੇ ਕਿਹਾ, "ਮੈਨੂੰ ਠੀਕ ਤਰ੍ਹਾਂ ਦਿਸਦਾ ਨਹੀਂ, ਸੁਣਨ 'ਚੋਂ ਵੀ ਤਕਲੀਫ ਹੁੰਦੀ ਹੈ, ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ, ਪਰ ਬਾਕੀ ਸਭ ਠੀਕ ਚੱਲ ਰਿਹਾ ਹੈ।" ਵਾਲਟਰ ਬਰੂਨਿੰਗ, ਉਮਰ 114 ਸਾਲ। ਜੇਕਰ ਤੁਸੀਂ ਆਪਣੇ ਮਨ ਅਤੇ ਸਰੀਰ ਨੂੰ ਰੁੱਝਿਆ ਰੱਖਿਆ ਤਾਂ ਤੁਸੀਂ ਯਕੀਨਨ ਲੰਮੀ ਉਮਰ ਤੱਕ ਜੀਓਗੇ। ਸੰਨ 1896 ਵਿੱਚ ਮਿਨੇਸੋਟਾ 'ਚੋਂ ਜੰਮੇ ਵਾਲਟਰ ਬਰੂਨਿੰਗ ਨੇ ਆਪਣੇ ਜੀਵਨ ਵਿੱਚ ਤਿੰਨ ਵੱਖ-ਵੱਖ ਸਦੀਆਂ ਵੇਖੀਆਂ। ਮੋਂਟਾਨਾ 'ਚੋਂ ਸੰਨ 2011 ਵਿੱਚ ਉਹਨਾਂ ਦੀ ਕੁਦਰਤੀ ਮੌਤ ਹੋ ਗਈ। ਉਹਨਾਂ ਦੀਆਂ ਤਿੰਨ ਪਤਨੀਆਂ ਸਨ ਅਤੇ ਉਹਨਾਂ 50 ਵਰ੍ਹੇ ਰੇਲਵੇ 'ਚੋਂ ਸੇਵਾ ਕੀਤੀ। 83 ਸਾਲਾਂ ਦੀ ਉਮਰ 'ਚ ਉਹ ਮੋਂਟਾਨਾ 'ਚੋਂ ਰਿਟਾਇਰਡ ਹੋਏ ਅਤੇ ਜੀਵਨ ਦੇ ਆਖਰੀ ਪਲਾਂ ਤੱਕ ਕੰਮ 'ਚ ਰੁੱਝੇ ਰਹੇ। ਉਹ ਅਮਰੀਕਾ 'ਚ ਜੰਮੇ ਦੂਜੇ ਸਭ ਤੋਂ ਵੱਧ ਉਮਰ ਵਾਲੇ ਮਨੁੱਖ ਵਜੋਂ ਜਾਣੇ ਜਾਂਦੇ ਸਨ। ਉਹਨਾਂ ਆਪਣੇ ਆਖਰੀ ਵਰ੍ਹਿਆਂ 'ਚੋਂ ਕਈ ਇੰਟਰਵਿਊਆਂ ਦਿੱਤੀਆਂ। ਉਹ ਆਪਣੀ ਵੱਡੀ ਉਮਰ ਦਾ ਸਿਹਰਾ ਆਪਣੀਆਂ ਕੁਝ ਆਦਤਾਂ ਸਿਰ ਬੰਨ੍ਹਦੇ ਸਨ। ਜਦੋਂ ਤੱਕ ਸਰੀਰ ਸਾਥ ਦੇਵੇ, ਉਦੋਂ ਤੱਕ ਕੰਮ ਕਰਦੇ ਰਹੋ ਅਤੇ ਦਿਨ 'ਚੋਂ ਸਿਰਫ ਦੋ ਵਾਰ ਭੋਜਨ ਛਕੋ। ਉਹ ਇਹਨਾਂ ਦੋਵੇਂ ਗੱਲਾਂ ਨੂੰ ਬਹੁਤ ਤਰਜੀਹ ਦਿੰਦੇ ਸਨ। 112 ਵਰ੍ਹਿਆਂ ਦੀ ਉਮਰ 'ਚ ਉਹਨਾਂ ਨੇ ਦੱਸਿਆ ਸੀ, "ਤੁਸੀਂ ਆਪਣੇ ਮਨ ਅਤੇ ਸਰੀਰ ਦੋਵਾਂ ਨੂੰ ਸਰਗਰਮ ਰੱਖੋਗੇ ਤਾਂ ਯਕੀਨਨ ਲੰਮੀ ਉਮਰ ਜੀਓਗੇ।" ਉਹ ਆਪਣੇ ਜੀਵਨ ਦੇ ਆਖਰੀ ਦਿਨਾਂ ਤੱਕ ਕਸਰਤ ਕਰਦੇ ਰਹੇ। ਉਹਨਾਂ ਦੀਆਂ ਆਦਤਾਂ 'ਚੋਂ ਲੋਕਾਂ ਦੀ ਮਦਦ ਕਰਨਾ ਵੀ ਸ਼ਾਮਲ ਸੀ। ਖਾਸ ਗੱਲ ਤਾਂ ਇਹ ਸੀ ਕਿ ਉਹ ਮੌਤ ਤੋਂ ਡਰਦੇ ਨਹੀਂ ਸਨ। ਸੰਨ 2010 ਦੀ ਇੱਕ ਮੁਲਾਕਾਤ 'ਚ ਉਹ ਆਖਦੇ ਹਨ, "ਅਸੀਂ ਸਾਰਿਆਂ ਨੇ ਕਦੇ ਨਾ ਕਦੇ ਤਾਂ ਮਰਨਾ ਹੀ ਹੈ। ਕੁਝ ਲੋਕ ਮੌਤ ਤੋਂ ਡਰਦੇ ਹਨ, ਪਰ ਮੌਤ ਤੋਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਸਾਡਾ ਜਨਮ ਹੋਇਆ ਹੈ ਤਾਂ ਇਸ ਦਾ ਅਰਥ ਇਹ ਹੈ ਕਿ ਮੌਤ ਆਉਣੀ ਹੀ ਆਉਣੀ ਹੈ।" ਸੰਨ 2011 'ਚ ਆਪਣੀ ਮੌਤ ਤੋਂ ਕੁਝ ਸਾਲ ਪਹਿਲਾਂ ਉਹਨਾਂ ਪਾਦਰੀ ਨੂੰ ਦੱਸਿਆ ਸੀ, "ਮੈਨੂੰ ਪਰਮਾਤਮਾ ਨੇ ਕਿਹਾ ਹੈ ਕਿ ਜੀਵਨ 'ਚ ਹੁਣ ਹੋਰ ਵਧੀਆ ਹੋਣ ਨੂੰ ਕੁਝ ਨਹੀਂ ਬਚਿਆ, ਇਸ ਲਈ ਮੇਰੇ ਜਾਣ ਦਾ ਸਮਾਂ ਆ ਗਿਆ ਹੈ।" ਅਲੈਗਜ਼ੈਂਡਰ ਅਮਿਚ, ਉਮਰ 111 ਸਾਲ। ਮੈਂ ਅਜੇ ਤੀਕ ਮਰਿਆ ਨਹੀਂ ਹਾਂ। ਪੋਲੈਂਡ 'ਚੋਂ ਸੰਨ 1903 'ਚ ਪੈਦਾ ਹੋਏ ਅਲੈਗਜ਼ੈਂਡਰ ਇਮਿਚ ਕੈਮਿਸਟ ਅਤੇ ਪੈਰਾਸਾਈਕੋਲੋਜਿਸਟ ਸਨ। ਉਹ ਅਮਰੀਕਾ 'ਚੋਂ ਰਹਿੰਦੇ ਸਨ। 2014 'ਚ ਆਪਣੇ ਤੋਂ ਪਹਿਲਾਂ ਦੇ ਬੰਦੇ ਦੀ ਮੌਤ ਕਾਰਨ ਉਹ ਸੰਸਾਰ ਦੇ ਸਭ ਤੋਂ ਵੱਡੀ ਉਮਰ ਵਾਲੇ ਮਨੁੱਖ ਬਣ ਗਏ ਸਨ। ਬੇਸ਼ੱਕ ਇਸ ਤੋਂ ਕੁਝ ਹੀ ਸਮੇਂ ਬਾਅਦ ਉਸੇ ਸਾਲ ਜੂਨ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਅਮਿਚ ਆਪਣੀ ਵੱਡੀ ਉਮਰ ਦੀ ਵਜ੍ਹਾ ਦਾ ਸਿਹਰਾ ਵਾਸਨਾ ਰਹਿਤ ਰਹਿਣ ਤੇ ਸ਼ਰਾਬ ਨਾ ਪੀਣ ਨੂੰ ਦਿੰਦੇ ਹਨ। ਜਦੋਂ ਉਹਨਾਂ ਦਾ ਜ਼ਿਕਰ ਦੁਨੀਆ ਦੇ ਸਭ ਤੋਂ ਵੱਧ ਉਮਰ ਵਾਲੇ ਵਿਅਕਤੀਆਂ ਵਜੋਂ ਹੋਇਆ ਤਾਂ ਉਹਨਾਂ ਦੱਸਿਆ, "ਇਹ ਨੋਬਲ ਜਿੱਤਣ ਵਰਗਾ ਮਹਾਨ ਕਾਰਜ ਹਰਗਿਜ਼ ਨਹੀਂ ਹੈ। ਸੱਚ ਦੱਸਾਂ ਤਾਂ ਮੈਨੂੰ ਕਦੇ ਵੀ ਇੰਜ ਨਹੀਂ ਲੱਗਿਆ ਕਿ ਇੰਨੀ ਵੱਡੀ ਉਮਰ ਤੀਕ ਜੀਆ ਜਾ ਸਕਦਾ ਹੈ। ਮੇਰੀ ਵੱਡੀ ਉਮਰ ਦਾ ਰਾਜ਼ ਵੀ ਮੈਂ ਨਹੀਂ ਦੱਸ ਸਕਦਾ, ਪਰ ਇੱਕ ਗੱਲ ਸੱਚ ਹੈ ਕਿ ਮੈਂ ਹਜੇ ਤੀਕ ਮਰਿਆ ਨਹੀਂ ਹਾਂ।" ਇਕੀਗਾਈ ਕਲਾਕਾਰ।
ਲੰਮੀ ਉਮਰ ਦਾ ਰਾਜ਼ ਸਿਰਫ ਸੁਪਰਸੈਂਟੇਨੇਰੀਅਨਸ ਨੂੰ ਹੀ ਪਤਾ ਹੋਵੇ, ਇੰਜ ਨਹੀਂ ਹੈ। ਅਜਿਹੇ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦਾ ਨਾਂ ਭਾਵੇਂ ਗਿਨੀਜ਼ ਬੁੱਕ 'ਚ ਦਰਜ ਨਹੀਂ, ਪਰ ਉਹਨਾਂ ਨੇ ਲੰਮੀ ਉਮਰ ਅਤੇ ਊਰਜਾ ਰਾਹੀਂ ਜੀਵਨ ਦੇ ਨਵੇਂ ਅਰਥ ਸਾਹਮਣੇ ਲਿਆਂਦੇ ਹਨ। ਉਦਾਹਰਨ ਵਜੋਂ, ਇਹ ਕਲਾਕਾਰ ਰਿਟਾਇਰ ਹੋਣ ਤੋਂ ਬਾਅਦ ਵੀ ਆਪਣੀ ਇਕੀਗਾਈ ਮੁਤਾਬਕ ਜੀਵਨ ਦੇ ਆਖਰੀ ਪਲਾਂ ਤੱਕ ਕੰਮ ਕਰਦੇ ਰਹੇ। ਉਹਨਾਂ ਕੋਲ ਇਹ ਤਾਕਤ ਹੁੰਦੀ ਹੈ। ਕਲਾ, ਫਿਰ ਭਾਵੇਂ ਉਹ ਕਿਸੇ ਤਰ੍ਹਾਂ ਦੀ ਵੀ ਹੋਵੇ, ਇੱਕ ਇਕੀਗਾਈ ਹੁੰਦੀ ਹੈ, ਸਾਡੇ ਜੀਵਨ ਨੂੰ ਮਾਇਨੇ ਦਿੰਦੀ ਹੈ ਅਤੇ ਖੁਸ਼ੀ ਦੇ ਪਲ ਵੀ ਸਾਡੀ ਝੋਲੀ ਪਾਉਂਦੀ ਹੈ। ਸੁੰਦਰਤਾ ਨੂੰ ਘੜਨਾ ਅਤੇ ਉਸ ਦਾ ਆਨੰਦ ਮਾਣਨਾ ਮੁਫਤ ਹੈ, ਪਰ ਖਾਸ ਗੱਲ ਇਹ ਹੈ ਕਿ ਇਹ ਪਲ ਸਾਡੇ ਸਭਨਾਂ ਲਈ ਮੌਜੂਦ ਹੁੰਦੇ ਹਨ। ਜਪਾਨੀ ਕਲਾਕਾਰ ਹੋਕੂਸਾਈ 18ਵੀਂ ਸਦੀ ਦੇ ਅੱਧ ਤੋਂ ਲੈ ਕੇ 19ਵੀਂ ਸਦੀ ਦੇ ਅੱਧ ਤੱਕ ਜੀਵੇ। ਉਹ ਯੂਕੀਯੋ ਈ ਸਟਾਈਲ ਵਿਧੀ ਨਾਲ ਲੱਕੜ ਦੀਆਂ ਚੀਜ਼ਾਂ ਤੇ ਛਪਾਈ ਦਾ ਕੰਮ ਕਰਦੇ ਸਨ। ਇਸ ਕਲਾਕਾਰ ਨੇ 100 Views of Mount Fuji ਦੀ ਇੱਕ ਕਿਤਾਬ 'ਚ ਲਿਖਿਆ ਹੈ, ਮੈਂ 70 ਸਾਲ ਦੀ ਉਮਰ ਤੱਕ ਜਿਨ੍ਹਾਂ ਚੀਜ਼ਾਂ ਦਾ ਨਿਰਮਾਣ ਕੀਤਾ, ਉਹਨਾਂ ਦੀ ਅਸਲ 'ਚ ਗਿਣਤੀ ਹੀ ਨਹੀਂ ਕਰਨੀ ਚਾਹੀਦੀ। ਵਰ੍ਹਿਆਂ ਦੀ ਉਮਰ ਤੋਂ ਬਾਅਦ ਮੈਂ ਜਾਨਵਰਾਂ, ਘਾਹ, ਦਰੱਖਤਾਂ, ਪੰਛੀਆਂ, ਮੱਛੀਆਂ ਅਤੇ ਇੱਥੋਂ ਤੱਕ ਕਿ ਕੀੜੇ ਮਕੌੜਿਆਂ ਦੀ ਰਚਨਾ ਵੀ ਸਮਝਣ ਲੱਗ ਪਿਆ ਸਾਂ। ਆਪਣੀ ਉਮਰ ਦੇ 80ਵੇਂ ਸਾਲ 'ਚ ਮੈਂ ਥੋੜ੍ਹੀ ਬਹੁਤ ਤਰੱਕੀ ਕੀਤੀ, ਅਜਿਹਾ ਮੈਨੂੰ ਲੱਗਦਾ। ਮੈਨੂੰ ਯਕੀਨ ਹੈ ਕਿ 90 ਸਾਲ ਦਾ ਹੋਣ ਤੱਕ ਮੈਂ ਆਪਣੇ ਕੰਮ ਦੇ ਭੇਤਾਂ ਨੂੰ ਠੀਕ ਢੰਗ ਨਾਲ ਸਮਝਣ ਲੱਗਾਂਗਾ। 100 ਸਾਲ ਦਾ ਹੋਣ ਤੱਕ ਮੈਂ ਜ਼ਰੂਰ ਮਹਾਨ ਕੰਮ ਕਰਾਂਗਾ ਅਤੇ ਮੈਨੂੰ ਵਿਸ਼ਵਾਸ ਹੈ ਜਦੋਂ ਮੇਰੀ ਉਮਰ 110 ਵਰ੍ਹੇ ਦੀ ਹੋਵੇਗੀ ਤਾਂ ਮੈਂ ਸਹੀ ਅਰਥਾਂ 'ਚ ਆਪਣੇ ਕੰਮ ਰਾਹੀਂ ਆਪਣੀਆਂ ਭਾਵਨਾਵਾਂ ਅਤੇ ਜੀਵਨ ਦੇ ਅਸਲੀ ਮਾਅਨਿਆਂ ਨੂੰ ਪੇਸ਼ ਕਰ ਸਕਾਂਗਾ। ਅਗਲੇ ਕੁਝ ਪੰਨਿਆਂ 'ਚ ਅਸੀਂ ਨਿਊਯਾਰਕ ਟਾਈਮਜ਼ ਲਈ ਕੈਮਲ ਸਵੀਕੇ ਦੁਆਰਾ ਇੰਟਰਵਿਊ ਕੀਤੇ ਕੁਝ ਮਹਾਨ ਕਲਾਕਾਰਾਂ ਦੇ ਪ੍ਰੇਰਨਾਦਾਇਕ ਸ਼ਬਦ ਜਾਣਨ ਵਾਲੇ ਹਾਂ। ਇਹਨਾਂ 'ਚੋਂ ਜਿਹੜੇ ਹੁਣ ਤੱਕ ਜਿਉਂਦੇ ਹਨ, ਉਹਨਾਂ 'ਚੋਂ ਕਿਸੇ ਨੇ ਵੀ ਰਿਟਾਇਰਮੈਂਟ ਨਹੀਂ ਲਈ। ਉਹ ਅੱਜ ਵੀ ਆਪਣੇ ਕੰਮ ਦਾ ਆਨੰਦ ਲੈ ਰਹੇ ਹਨ। ਜੇਕਰ ਸਾਡੇ ਕੋਲ ਸਪਸ਼ਟ ਟੀਚਾ ਹੋਵੇ ਤਾਂ ਕੋਈ ਵੀ ਸਾਨੂੰ ਰੋਕ ਨਹੀਂ ਸਕਦਾ। ਇਹ ਗੱਲ ਉਹਨਾਂ ਨੇ ਆਪਣੇ ਜੀਵਨ ਰਾਹੀਂ ਲੋਕਾਂ ਸਾਹਮਣੇ ਰੱਖੀ ਹੈ। ਆਪਣੀ ਉਮਰ ਦੇ 86 ਵਰ੍ਹੇ ਪੂਰੇ ਹੋਣ ਤੇ ਵੀ ਅਭਿਨੇਤਾ ਕ੍ਰਿਸਟੋਫਰ ਪਲਮਰ ਆਪਣੇ ਕੰਮ ਪ੍ਰਤੀ ਪ੍ਰੇਮ ਜ਼ਾਹਿਰ ਕਰਦੇ ਹੋਏ ਆਖਦੇ ਹਨ, ਮੈਨੂੰ ਸਟੇਜ ਉੱਪਰ ਕੰਮ ਕਰਦਿਆਂ ਹੀ ਮੌਤ ਆਵੇ, ਦੁਨੀਆ ਤੋਂ ਜਾਣ ਦਾ ਇਹ ਸਭ ਤੋਂ ਵਧੀਆ ਤਰੀਕਾ ਹੋਵੇਗਾ। ਓਸਾਮੂ ਤੇਜ਼ੂਕਾ ਨੂੰ ਆਧੁਨਿਕ ਜਾਪਾਨੀ ਮੰਗਾ ਪੱਧਤੀ ਦਾ ਪਿਤਾਮਾ ਕਿਹਾ ਜਾਂਦਾ ਹੈ। ਉਹਨਾਂ ਸੰਨ 1899 'ਚ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ ਆਪਣੀਆਂ ਭਾਵਨਾਵਾਂ ਨੂੰ ਪ੍ਰਗਟਾਉਂਦੇ ਇੱਕ ਕਾਰਟੂਨ ਕੱਢਿਆ, ਜਿਸ ਉੱਪਰ ਲਿਖਿਆ ਹੋਇਆ ਸੀ, "Please just let me work."
ਭਾਵ ਕਿਰਪਾ ਕਰਕੇ ਮੈਨੂੰ ਕੰਮ ਕਰਨ ਦਿਓ। ਫਿਲਮ ਨਿਰਮਾਤਾ ਫਰੈਡਰਿਕ ਵਾਈਜ਼ਮੈਨ 86 ਸਾਲਾਂ ਦੇ ਹੋਣ ਦੇ ਬਾਅਦ ਵੀ ਕਹਿ ਰਹੇ ਸਨ ਕਿ ਜੇਕਰ ਅੱਜ ਵੀ ਆਪਣਾ ਕੰਮ ਇੰਨੇ ਪ੍ਰਭਾਵੀ ਢੰਗ ਨਾਲ ਕਰ ਪਾਉਂਦੇ ਹਨ ਤਾਂ ਇਸ ਪਿੱਛੇ ਇੱਕ ਹੀ ਵਜ੍ਹਾ ਹੈ, ਆਪਣੇ ਕੰਮ ਪ੍ਰਤੀ ਉਹਨਾਂ ਦਾ ਪਿਆਰ। ਉਹਨਾਂ ਅਨੁਸਾਰ ਮੇਰੀ ਉਮਰ ਦੇ ਬਹੁਤੇ ਲੋਕ ਬਿਮਾਰੀ ਅਤੇ ਸਰੀਰ ਦੇ ਸਾਥ ਨਾ ਦੇਣ ਦਾ ਬਹਾਨਾ ਬਣਾਉਂਦੇ ਰਹਿੰਦੇ ਹਨ, ਪਰ ਮੇਰੇ ਸਾਰੇ ਮਿੱਤਰ ਆਪਣੀ ਕਲਾ ਨਾਲ ਪਿਆਰ ਕਰਦੇ ਹਨ ਅਤੇ ਸਾਡੇ 'ਚੋਂ ਕੋਈ ਜੀਵਨ ਦੇ ਆਖਰੀ ਤੱਕ ਕੰਮ ਕਰਦਾ ਰਹੇਗਾ। ਕਾਰਮੇਨ ਹਰੇਰਾ, ਜਿਨ੍ਹਾਂ ਨੇ ਆਪਣੇ ਜੀਵਨ ਦੇ 100 ਸਾਲ ਪੂਰੇ ਕੀਤੇ ਅਤੇ 99 ਵਰ੍ਹਿਆਂ ਦੀ ਉਮਰ 'ਚ ਪਹਿਲਾ ਕੈਨਵਸ ਵੇਚਿਆ ਸੀ। ਤਾਤੇ ਮਾਡਰਨ ਐਂਡ 'ਚ ਮਿਊਜ਼ੀਅਮ ਆਫ ਮਾਡਰਨ ਆਰਟ 'ਚ ਉਹਨਾਂ ਨੂੰ ਰੱਖਿਆ ਗਿਆ ਸੀ। ਇੱਕ ਮੌਕੇ ਜਦੋਂ ਉਹਨਾਂ ਤੋਂ ਉਹਨਾਂ ਦੇ ਭਵਿੱਖ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਆਖਿਆ, ਮੈਂ ਹਮੇਸ਼ਾ ਅਗਲੇ ਕੰਮ ਨੂੰ ਪੂਰਾ ਕਰਨ ਬਾਰੇ ਵਿਚਾਰ ਕਰਦੀ ਰਹਿੰਦੀ ਹਾਂ। ਕੁਝ ਲੋਕਾਂ ਨੂੰ ਇਹ ਮੂਰਖਤਾ ਲੱਗੇਗੀ, ਪਰ ਮੈਂ ਹਰ ਦਿਨ ਚੰਗਾ ਕੰਮ ਕਰਨ ਦੀ ਕੋਸ਼ਿਸ਼ 'ਚ ਲੱਗੀ ਰਹਿੰਦੀ ਹਾਂ। ਹਮੇਸ਼ਾ ਸਿੱਖਦੇ ਰਹੋ, ਭਾਵੇਂ ਤੁਸੀਂ ਬੁੱਢੇ ਹੋ ਜਾਓ ਅਤੇ ਤੁਹਾਡਾ ਸਰੀਰ ਥੱਕ ਜਾਵੇ, ਭਾਵੇਂ ਤੁਹਾਡੇ ਸਰੀਰ ਨੂੰ ਤਕਲੀਫ ਹੋ ਰਹੀ ਹੋਵੇ ਅਤੇ ਦਰਦਾਂ ਦਿਨ ਰਾਤ ਜਗਾਈ ਰੱਖਣ, ਭਾਵੇਂ ਤੁਹਾਡੀ ਪਿਆਰੀ ਪਤਨੀ ਤੁਹਾਨੂੰ ਛੱਡ ਕੇ ਚਲੀ ਗਈ ਹੋਵੇ ਅਤੇ ਤੁਹਾਡੇ ਸੁਪਨੇ ਤਬਾਹ ਗਏ ਹੋਣ ਅਤੇ ਬੇਸ਼ੱਕ ਤੁਹਾਡਾ ਆਤਮ ਵਿਸ਼ਵਾਸ ਘਟ ਗਿਆ ਹੋਵੇ, ਤਾਂ ਵੀ ਹਮੇਸ਼ਾ ਸਿੱਖਦੇ ਰਹੋ, ਕਿਉਂਕਿ ਇਹੀ ਇੱਕੋ ਇੱਕ ਚੀਜ਼ ਹੈ ਜਿਹੜੀ ਹਾਲਾਤਾਂ ਨੂੰ ਬਦਲ ਸਕਦੀ ਹੈ। ਇਸੇ ਨਾਲ ਹੀ ਤੁਹਾਨੂੰ ਫਾਇਦਾ ਹੋਵੇਗਾ। ਸਿੱਖਣ ਵੇਲੇ ਮਨ ਕਦੇ ਵੀ ਥੱਕਦਾ ਨਹੀਂ ਅਤੇ ਤੁਹਾਨੂੰ ਵੀ ਕਦੇ ਪਛਤਾਵਾ ਨਹੀਂ ਹੋਵੇਗਾ। ਕੁਦਰਤ ਪ੍ਰੇਮੀ ਅਤੇ ਲੇਖਕ ਐਡਵਰਡ ਓ ਵਿਲਸਨ ਨੇ ਇੱਕ ਵਾਰ ਕਿਹਾ ਸੀ, ਮੈਨੂੰ ਹਮੇਸ਼ਾ ਲੱਗਦਾ ਸੀ ਕਿ ਮੇਰੇ ਕੋਲ ਵਾਧੂ ਜਾਣਕਾਰੀ ਹੈ ਅਤੇ ਮੈਂ ਕਿਸੇ ਵੀ ਸਵਾਲ ਦਾ ਜਵਾਬ ਦੇ ਸਕਦਾ ਹਾਂ, ਪਰ ਪਿਛਲੇ 10 ਸਾਲਾਂ ਤੋਂ ਜਦੋਂ ਤੋਂ ਮੈਂ ਕੌਣ ਹਾਂ, ਅਸੀਂ ਕਿੱਥੋਂ ਆਏ ਹਾਂ ਅਤੇ ਕਿੱਥੇ ਜਾਣਾ ਹੈ ਵਰਗੇ ਵਿਸ਼ਿਆਂ ਪਰ ਪੜ੍ਹਨਾ ਸ਼ੁਰੂ ਕੀਤਾ ਹੈ, ਉਦੋਂ ਤੋਂ ਮੈਨੂੰ ਮਹਿਸੂਸ ਹੋਣ ਲੱਗਾ ਹੈ ਕਿ ਮੈਂ ਕਿੰਨਾ ਘੱਟ ਜਾਣਦਾ ਹਾਂ। ਐਲਸਵਰਥ ਕੇਲੀ, ਜਿਨ੍ਹਾਂ ਦੀ ਸੰਨ 2015 'ਚ 92 ਵਰ੍ਹਿਆਂ ਦੀ ਉਮਰ 'ਚ ਮੌਤ ਹੋਈ, ਨੇ ਕਿਹਾ ਸੀ, ਇਹ ਬਹੁਤ ਵੱਡਾ ਵਹਿਮ ਹੈ ਕਿ ਉਮਰ ਦੇ ਨਾਲ ਇੰਦਰੀਆਂ ਵੀ ਕਮਜ਼ੋਰ ਹੋ ਜਾਂਦੀਆਂ ਹਨ। ਮੈਨੂੰ ਤਾਂ ਇੰਜ ਲੱਗਦਾ ਹੈ ਕਿ ਜਿਉਂ-ਜਿਉਂ ਉਮਰ ਵੱਧਦੀ ਹੈ, ਤਿਉਂ-ਤਿਉਂ ਅਸੀਂ ਜ਼ਿਆਦਾ ਵੇਖਣ ਲੱਗਦੇ ਹਾਂ, ਜ਼ਿਆਦਾ ਸੁਣਨ ਲੱਗਦੇ ਹਾਂ। ਜਿੰਨੀ ਤੁਹਾਡੀ ਉਮਰ ਵੱਧਦੀ ਹੈ, ਓਨਾ ਹੀ ਤੁਸੀਂ ਵੱਧ ਵੇਖਣ ਦੀ ਕਲਾ ਸਿੱਖ ਲੈਂਦੇ ਹੋ। ਮੈਨੂੰ ਹਰ ਰੋਜ਼ ਨਵੀਆਂ-ਨਵੀਆਂ ਚੀਜ਼ਾਂ ਦਿਖਾਈ ਦਿੰਦੀਆਂ ਹਨ, ਜਿਸ ਕਾਰਨ ਮੈਂ ਨਵੇਂ-ਨਵੇਂ ਚਿੱਤਰ ਬਣਾ ਸਕਦਾ ਹਾਂ। 86 ਵਰ੍ਹਿਆਂ ਦੇ ਆਰਕੀਟੈਕਟ ਫਰੈਂਕ ਗੇਲੀ ਸਾਨੂੰ ਦੱਸਦੇ ਸਨ ਕਿ ਕੁਝ ਇਮਾਰਤਾਂ ਨੂੰ ਉਸਾਰਨ 'ਚ 7 ਸਾਲ, ਭਾਵ ਤੁਹਾਡੇ ਵਿਉਂਤਬੰਦ ਹੋਣ ਤੋਂ ਉੱਕ ਜਾਣ ਦਾ ਸਮਾਂ ਲੱਗ ਜਾਂਦਾ ਹੈ।
ਗੁੱਗਨਹਾਈਮ ਮਿਊਜ਼ੀਅਮ ਬਿਲਬਾਓ ਦੇ ਨਿਰਮਾਤਾ ਗੇਲੀ ਨੂੰ ਵਰਤਮਾਨ ਕਾਲ 'ਚ ਰਹਿਣ ਦੀ ਕਲਾ ਕਾਫੀ ਚੰਗੀ ਤਰ੍ਹਾਂ ਆਉਂਦੀ ਸੀ। ਉਹ ਆਖਦੇ ਹਨ, ਤੁਸੀਂ ਸਿਰਫ ਵਰਤਮਾਨ 'ਚ ਹੀ ਜੀ ਸਕਦੇ ਹੋ। ਤੁਸੀਂ ਕਦੇ ਵੀ ਭੂਤਕਾਲ 'ਚ ਨਹੀਂ ਜਾ ਸਕਦੇ। ਵਰਤਮਾਨ 'ਚ ਜੀਣ ਲਈ ਅੱਖਾਂ ਅਤੇ ਕੰਨ ਖੁੱਲ੍ਹੇ ਰੱਖੋ, ਅਖਬਾਰ ਪੜ੍ਹੋ ਅਤੇ ਆਲੇ-ਦੁਆਲੇ ਕੀ ਵਾਪਰ ਰਿਹਾ ਹੈ, ਉਸ ਪ੍ਰਤੀ ਸੁਚੇਤ ਰਹੋ। ਹਰ ਕੰਮ ਬਾਰੇ ਜਗਿਆਸਾ ਰੱਖੋ। ਇੰਜ ਕਰਨ ਨਾਲ ਤੁਸੀਂ ਖੁਦ ਹੀ ਵਰਤਮਾਨ 'ਚ ਜੀਣ ਲੱਗੋਗੇ। ਜਾਪਾਨ ਦਾ ਵੱਡੀ ਉਮਰ ਵਾਲਾ ਜੀਵਨ। ਜਨਮ ਮੌਤ ਦੀ ਜਾਣਕਾਰੀ ਰੱਖਣ ਲਈ ਅਮਰੀਕਾ ਕੋਲ ਕਾਫੀ ਵੱਡੀ ਰਜਿਸਟਰੀ ਹੈ। ਸ਼ਾਇਦ ਇਸੇ ਲਈ ਇੱਥੇ ਜ਼ਿਆਦਾ ਉਮਰ ਦੇ ਲੋਕ ਹੋਣ ਦੇ ਸਬੂਤ ਮਿਲਦੇ ਹਨ, ਪਰ ਅਸਲ ਵਿੱਚ ਜਾਪਾਨ 'ਚ ਸਭ ਤੋਂ ਵੱਧ ਉਮਰ ਦੇ ਲੋਕ ਰਹਿੰਦੇ ਹਨ। ਪਿੰਡ ਦਾ ਵਧੇਰੇ ਸ਼ਾਂਤ ਅਤੇ ਆਨੰਦ ਭਰਿਆ ਜੀਵਨ ਹੀ ਸਤਾਓ ਦਾ ਰਾਜ਼ ਹੈ। ਜਾਪਾਨ ਸਭ ਤੋਂ ਵੱਧ ਉਮਰ ਭੋਗਣ ਵਾਲੇ ਲੋਕਾਂ ਦਾ ਦੇਸ਼ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਦੁਨੀਆ ਦੇ ਕਿਸੇ ਵੀ ਹੋਰ ਦੇਸ਼ ਦੇ ਮੁਕਾਬਲੇ ਇੱਥੇ ਉੱਚ ਜੀਵਨ ਆਮ ਹੈ। ਢੁਕਵਾਂ ਖਾਣ-ਪੀਣ ਸੱਭਿਆਚਾਰ, ਬਿਮਾਰ ਹੋਣ ਤੋਂ ਪਹਿਲਾਂ ਹੀ ਡਾਕਟਰਾਂ ਦੀ ਸਲਾਹ ਲੈਣਾ ਅਤੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣਾ, ਇਹ ਸਭ ਗੱਲਾਂ ਉਹਨਾਂ ਦੀ ਵੱਡੀ ਉਮਰ 'ਚ ਸਹਾਇਕ ਹੁੰਦੀਆਂ ਹਨ। ਟੀਮ ਭਾਵਨਾ, ਮਿਲ ਜੁਲ ਕੇ ਰਹਿਣਾ ਅਤੇ ਜੀਵਨ ਦੇ ਅੰਤ ਤੱਕ ਸਰਗਰਮ ਰਹਿਣਾ, ਇਹ ਸਭ ਗੱਲਾਂ ਜਾਪਾਨੀਆਂ ਦੀ ਲੰਮੀ ਉਮਰ ਦਾ ਰਾਜ਼ ਹਨ। ਲੋੜ ਹੋਵੇ ਭਾਵੇਂ ਨਾ, ਹਮੇਸ਼ਾ ਸਰਗਰਮ ਰਹਿਣ ਲਈ ਤੁਹਾਨੂੰ ਤੁਹਾਡਾ ਇਕੀਗਾਈ ਪਤਾ ਹੋਣਾ ਜ਼ਰੂਰੀ ਹੈ। ਤੁਹਾਡਾ ਇਕੀਗਾਈ ਤੁਹਾਨੂੰ ਹਮੇਸ਼ਾ ਦਿਲਕਸ਼ ਅਤੇ ਲੋਕਾਂ ਦੇ ਕੰਮ ਆਉਣ ਵਾਲੀਆਂ ਵਸਤਾਂ ਬਣਾਉਣ ਲਈ ਪ੍ਰੇਰਿਤ ਕਰਦਾ ਰਹਿੰਦਾ ਹੈ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।